ਅਸੀਂ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀ ਇਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਕਿ ਇਤਾਂ ਦਾ ਜਿਹੜਾ ਮਜ਼ਾਕ ਆ ਉਹ ਸਿੱਖਾਂ ਦੇ ਨਾਲ ਨਾ ਕੀਤਾ ਜਾਵੇ ਪਰ ਮੈਨੂੰ ਸ਼ਰਮ ਆਉਂਦੀ ਆ ਵਿਰੋਧੀ ਧਿਰ ਦੇ ਨੇਤਾ ਦੀ ਜੋ ਇਹਨਾਂ ਦਾ ਪ੍ਰਤਾਪ ਸਿੰਘ ਬਾਜਬਾ ਇਹਨਾਂ ਦੀ ਸੋਚ ਮੈਂ ਅੱਜ ਸਮੁੱਚੀ ਗੱਲ ਆ ਗਈ ਥੈਂਕ ਯੂ ਜੀ ਗਿਆਸੁਰਾ ਸਾਹਿਬ ਧੰਨਵਾਦ ਸਪੀਕਰ ਸਾਹਿਬ ਗगन ਦਾ ਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ ਖੇਤ ਜੋ ਮਾਂਡਿਓ ਸੂਰਮਾ ਅਬ ਜੋ ਜਨ ਕੋ ਦਾਓ ਸੂਰਾ ਸੋ ਪਹਿਚਾਨੀ ਹੈ ਜੋ ਲਰੇ ਦੀਨ ਕੇ ਹਿਤ ਪਰਜਾ ਪਰਜਾ ਕਟ ਮਰੇ ਕਬੂ ਨਾ ਛਾਡੇ ਖੇਤ ਸਪੀਕਰ ਸਾਹਿਬ 1737 ਤੋਂ ਲੈ ਕੇ 1749 ਤੱਕ ਜਦੋਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਸਾਡੇ ਦੇਸ਼ ਦੇ ਵਿੱਚੋਂ ਸਾਡੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਪੰਜਾਬ ਦਾ ਖਜ਼ਾਨਾ ਵੀ ਸਾਡੇ ਦੇਸ਼ ਦਾ ਮੰਦਰਾਂ ਦਾ ਖਜ਼ਾਨਾ ਉਹ ਆਪਣੇ ਨਾਲ ਲੈ ਜਾਂਦੇ ਸੀ ਜਦੋਂ ਮਦਹੋਸ਼ੀ ਦੀ ਹਾਲਤ ਦੇ ਵਿੱਚ ਰਾਤ ਦੇ 12 ਵਜੇ ਦੇ ਸੀ ਤਾਂ ਸਿੰਘ ਸ਼ੂਰਮੇ ਇਹੀ ਗਗਨ ਤਮਾਮਾ ਬਾਜਿਓ ਵਾਲਾ ਦੋਰਾ ਪੜ ਕੇ ਉਹਨਾਂ ਦੇ ਉੱਤੇ ਹਮਲਾ ਕਰਦੇ ਸੀ ਤੇ ਧੀਆਂ ਪੈਣਾ ਨੂੰ ਆਜ਼ਾਦ ਕਰਾਉਂਦੇ ਸੀ ਖਜ਼ਾਨਾ ਉਹਨਾਂ ਦਾ ਲੁੱਟ ਕੇ ਲੈ ਜਾਂਦੇ ਸੀ ਕਦੇ ਵੀ ਉਹਨਾਂ ਨੂੰ ਪੰਜਾਬ ਦੀ ਜੂ ਟੱਪਣੀ ਸੀ ਦਿੱਤੀ ਤੇ ਅਫਗਾਨ ਇਹ ਗੱਲ ਕਹਿਣ ਦੇ ਲਈ ਮਜਬੂਰ ਹੋ ਜਾਂਦੇ ਸੀ ਕਿ ਸਿੱਖਾਂ ਦੇ 12 ਵਜੇ ਸਿੱਖਾਂ ਦੇ 12 ਬਹਾਦਰੀ ਵਾਲੇ ਵੱਜਦੇ ਨੇ ਪਰ ਮੈਨੂੰ ਬੜੇ ਦੁੱਖ ਤੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਵਿਰੋਧੀ ਧਿਰ ਦੇ ਨੇਤਾ ਜਿਨ੍ਹਾਂ ਦੀ ਕੇ ਮਾਨਸਿਕਤਾ ਸਿੱਖਾਂ ਨੂੰ ਨੀਚਾ ਦਿਖਾਉਣ ਦੀ ਹੈ ਪਿਛਲੇ ਜਿਹੜਾ ਸੈਸ਼ਨ ਚੱਲਿਆ 11 7 25 ਨੂੰ ਉਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੜੀ ਹੋੱਚੀ ਗੱਲ ਜਿਹੜੀ ਕਹੀ ਆ ਕਿ ਤੁਹਾਡੇ 12:00 ਵੱਜ ਗਏ ਹੋਣੇ ਆ ਜੋ ਮੈਂ ਇਸ ਗੱਲ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਮੈਂ ਕਹਿੰਦਾ ਕਿ ਅਸੀਂ ਤਾਂ ਇੱਕ ਸਮਾਜ ਨੂੰ ਰਾਹ ਦਸੇਰਾ ਦੱਸਣਾ ਸੀ ਕਿ ਸਾਡੇ ਸਿੱਖ ਯੋਧੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਕਿਵੇਂ ਬਚਾਉਂਦੇ ਸੀ ਅਸੀਂ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀ ਇਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਕਿ ਇਦਾਂ ਦਾ ਜਿਹੜਾ ਮਜਾਕ ਆ ਉਹ ਸਿੱਖਾਂ ਦੇ ਨਾਲ ਨਾ ਕੀਤਾ ਜਾਵੇ ਪਰ ਮੈਨੂੰ ਸ਼ਰਮ ਆਉਂਦੀ ਆ ਵਿਰੋਧੀ ਧਿਰ ਦੇ ਨੇਤਾ ਦੀ ਜੋ ਇਹਨਾਂ ਦਾ ਪ੍ਰਤਾਪ ਸਿੰਘ ਬਾਜਬਾ ਇਹਨਾਂ ਦੀ ਸੋਚ ਮੈਂ ਅੱਜ ਸਮੋਤ ਤੁਹਾਡੀ ਗੱਲ ਆ ਗਈ ਥੈਂਕ ਯੂ ਜੀ ਗਿਆ ਸਤਿ ਸ੍ਰੀ ਅਕਾਲ ਧੰਨਵਾਦ ਸਪੀਕਰ ਸਾਹਿਬ ਗगन ਦਾ ਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ ਖੇਤ ਜੋ ਮਾਂਡਿਓ ਸੂਰਮਾ ਅਬ ਜੋ ਜਨ ਕੋ ਦાઓ ਸੂਰਾ ਸੋ ਪਹਿਚਾਨੀ ਹੈ ਜੋ ਲਰੇ ਦੀਨ ਕੇ ਹਿਤ ਪਰਜਾ ਪਰਜਾ ਕਟ ਮਰੇ ਕਬੂ ਨਾ ਛਾਡੇ ਖੇਤ ਸਪੀਕਰ ਸਾਹਿਬ 1737 ਤੋਂ ਲੈ ਕੇ 1739 ਤੱਕ ਜਦੋਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਸਾਡੇ ਦੇਸ਼ ਦੇ ਵਿੱਚੋਂ ਸਾਡੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਪੰਜਾਬ ਦਾ ਖਜ਼ਾਨਾ ਵੀ ਸਾਡੇ ਦੇਸ਼ ਦਾ ਮੰਦਰਾਂ ਦਾ ਖਜ਼ਾਨਾ ਉਹ ਆਪਣੇ ਨਾਲ ਲੈ ਜਾਂਦੇ ਸੀ ਜਦੋਂ ਮਦਹੋਸ਼ੀ ਦੀ ਹਾਲਤ ਦੇ ਵਿੱਚ ਰਾਤ ਦੇ 12 ਵਜੇ ਦੇ ਸੀ ਤਾਂ ਸਿੰਘ ਸ਼ੂਰਮੇ ਇਹੀ ਗਗਨ ਦਮਾਮਾ ਬਾਜਿਓ ਵਾਲਾ ਦੋਰਾ ਪੜ ਕੇ ਉਹਨਾਂ ਦੇ ਉੱਤੇ ਹਮਲਾ ਕਰਦੇ ਸੀ ਤੇ ਧੀਆਂ ਪੈਣਾ ਨੂੰ ਆਜ਼ਾਦ ਕਰਾਉਂਦੇ ਸੀ ਖਜ਼ਾਨਾ ਉਹਨਾਂ ਦਾ ਲੁੱਟ ਕੇ ਲੈ ਜਾਂਦੇ ਸੀ ਕਦੇ ਵੀ ਉਹਨਾਂ ਨੂੰ ਪੰਜਾਬ ਦੀ ਜੂ ਟੱਪਣੀ ਸੀ ਦਿੱਤੀ ਤੇ ਅਫਗਾਨ ਇਹ ਗੱਲ ਕਹਿਣ ਦੇ ਲਈ ਮਜਬੂਰ ਹੋ ਜਾਂਦੇ ਸੀ ਕਿ ਸਿੱਖਾਂ ਦੇ 12 ਵਜੇ ਸਿੱਖਾਂ ਦੇ 12 ਬਹਾਦਰੀ ਵਾਲੇ ਵੱਜਦੇ ਨੇ ਪਰ ਮੈਨੂੰ ਬੜੇ ਦੁੱਖ ਤੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਵਿਰੋਧੀ ਧਿਰ ਦੇ ਨੇਤਾ ਜਿਨ੍ਹਾਂ ਦੀ ਕੇ ਮਾਨਸਿਕਤਾ ਸਿੱਖਾਂ ਨੂੰ ਨੀਚਾ ਦਿਖਾਉਣ ਦੀ ਹੈ ਪਿਛਲੇ ਜਿਹੜਾ ਸੈਸ਼ਨ ਚੱਲਿਆ 11/7/25 ਨੂੰ ਉਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੜੀ ਹੋੱਚੀ ਗੱਲ ਜਿਹੜੀ ਕਹੀ ਆ ਕਿ ਤੁਹਾਡੇ 12:00 ਵੱਜ ਗਏ ਹੋਣੇ ਆ ਜੋ ਮੈਂ ਇਸ ਗੱਲ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਮੈਂ ਕਹਿੰਦਾ ਕਿ ਅਸੀਂ ਤਾਂ ਇੱਕ ਸਮਾਜ ਨੂੰ ਰਾਹ ਦਸੇਰਾ ਦੱਸਣਾ ਸੀ ਕਿ ਸਾਡੇ ਸਿੱਖ ਯੋਧੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਕਿਵੇਂ ਬਚਾਉਂਦੇ ਸੀ ਅਸੀਂ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀ ਇਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਕਿ ਇਦਾਂ ਦਾ ਜਿਹੜਾ ਮਜਾਕ ਆ ਸਿੱਖਾਂ ਦੇ ਨਾਲ ਨਾ ਕੀਤਾ ਜਾਵੇ ਪਰ ਮੈਨੂੰ ਸ਼ਰਮ ਆਉਂਦੀ ਆ ਵਿਰੋਧੀ ਧਿਰ ਦੇ ਨੇਤਾ ਦੀ ਜੋ ਇਹਨਾਂ ਦਾ ਪ੍ਰਤਾਪ ਸਿੰਘ ਬਾਜਬਾ ਇਹਨਾਂ ਦੀ ਸੋਚ ਮੈਂ ਅੱਜ ਸਮੋਤ ਵੱਡੀ ਗੱਲ ਆਗੀ ਥੈਂਕ ਯੂ